ਪੰਜਾਬ ਦੌਰੇ ਤੇ ਆਏ Rahul Gandhi ਦੀ ਪੰਜਾਬ ਪੁਲਿਸ ਨਾਲ ਬਹਿਸ। ਰਾਹੁਲ ਨੂੰ ਰਾਵੀ ਦਰਿਆ ਤੋਂ ਪਾਰ ਪੈਂਦੇ ਪਿੰਡਾਂ 'ਚ ਜਾਣ ਤੋਂ ਰੋਕਿਆ। ਮਕੌੜਾ ਪੱਤਨ ਤੋਂ ਪਾਰ ਪੈਂਦੇ ਪਿੰਡਾਂ 'ਚ ਜਾਣਾ ਚਾਹੁੰਦੇ ਸੀ ਰਾਹੁਲ। SGPC ਦੇ ਮਤੇ ਦੇ ਉਲਟ Rahul Gandhi ਦਾ ਅਜਨਾਲਾ ਦੇ ਗੁਰੂ ਘਰ 'ਚ ਸਨਮਾਨ। ਰਮਦਾਸ ਦੇ ਗੁਰਦੁਆਰਾ ਬੁੱਢਾ ਸਾਹਿਬ 'ਚ Rahul Gandhi ਨੂੰ ਦਿੱਤਾ ਸਰੋਪਾ। SGPC ਨੇ 2 ਸਾਲ ਪਹਿਲਾਂ ਕਿਸੇ ਨੂੰ ਵੀ ਸਰੋਪਾ ਨਾ ਦੇਣ ਦਾ ਪਾਇਆ ਹੋਇਆ ਹੈ ਮਤਾ। ਪਾਕਿਸਤਾਨ ਜਾਣ ਵਾਲੇ ਸਿੱਖ ਜਥੇ ਨੂੰ ਰੋਕਣ ਤੇ ਮੁੱਖ ਮੰਤਰੀ ਮਾਨ ਦਾ ਕੇਂਦਰ ਤੇ ਨਿਸ਼ਾਨਾ। ਬੋਲੇ, ਲਾਈਵ ਮੈਚ ਖੇਡਿਆ ਪਰ ਸਾਨੂੰ ਆਪਣੇ ਗੁਰੂ ਦਾ ਮੱਥਾ ਟੇਕਣ ਤੋਂ ਰੋਕਿਆ। ਕਿਹਾ ਕ੍ਰਿਕਟ ਕਰ ਸਕਦੀ ਹੈ ਇੰਤਜ਼ਾਰ, ਆਸਥਾ ਨਹੀਂ। ਸਿੱਖ ਜਥੇ ਨੂੰ ਰੋਕਣ ਦੇ ਮਾਮਲੇ 'ਚ ਬੀਜੇਪੀ ਦਾ ਸਪਸ਼ਟੀਕਰਨ, ਕਿਹਾ ਧਾਰਮਿਕ ਸਥਾਨਾਂ ਤੇ ਜਾਣ ਤੋਂ ਰੋਕਣਾ ਮਨਸ਼ਾ ਨਹੀਂ, ਪਰ ਪਾਕਿਸਤਾਨ ਤੇ ਨਹੀਂ ਕੋਈ ਭਰੋਸਾ, ਦੇਸ਼ ਵਾਸੀਆਂ ਦੀ ਸੁਰੱਖਿਆ ਸਰਕਾਰ ਦੀ ਵੱਡੀ ਜ਼ਿੰਮੇਵਾਰੀ। ਮੁੱਖ ਮੰਤਰੀ ਭਗਵੰਤ ਮਾਨ ਦਾ ਗੰਭੀਰ ਇਲਜ਼ਾਮ, ਬੋਲੇ ਪੰਜਾਬ ਦੇ ਨਾਮ ਤੇ ਪੀਐਮ ਰਿਲੀਫ ਫੰਡ 'ਚ ਮੰਗਿਆ ਜਾ ਰਿਹਾ ਪੈਸਾ। ਕੇਂਦਰ ਤੋਂ ਇੰਡੀਅਨ ਐਡਵਰਟੀਜ਼ਮੈਂਟ ਏਜੰਸੀ ਤਹਿਤ ਏਡੀਡੀ ਦੇਣ ਵਾਲਿਆਂ ਖਿਲਾਫ ਕਾਰਵਾਈ ਕਰਨ ਦੀ ਮੰਗ। CM Mann ਨੇ ਪ੍ਰਵਾਸੀਆਂ ਖਿਲਾਫ ਮਤਿਆਂ ਤੇ ਜਤਾਈ ਨਾਰਾਜ਼ਗੀ, ਬੋਲੇ ਸਾਡੇ ਵੀ ਕਈ ਲੋਕ ਦੂਜੇ ਮੁਲਕਾਂ 'ਚ ਕਰਦੇ ਨੇ ਕੰਮ, ਕਿਹਾ ਕਾਨੂੰਨ ਵਿਵਸਥਾ ਖਰਾਬ ਕਰਨ ਵਾਲਿਆਂ ਨੂੰ ਮਿਲੇਗੀ ਸਖਤ ਸਜ਼ਾ। ਹੁਸ਼ਿਆਰਪੁਰ ਦੇ ਪਿੰਡ ਪੁਰ ਹੀਰਾ ਦੀ ਪੰਚਾਇਤ ਨੇ ਵੀ ਪ੍ਰਵਾਸੀਆਂ ਖਿਲਾਫ ਪਾਇਆ ਮਤਾ, ਗੁਰਦੁਆਰੇ ਤੋਂ ਕਰਵਾਈ ਅਨਾਉਂਸਮੈਂਟ, ਕਿਹਾ ਪ੍ਰਵਾਸੀਆਂ ਦੇ ਨਹੀਂ ਬਣਾਉਣ ਦਿੱਤੇ ਜਾਣਗੇ ਸਰਕਾਰੀ ਕਾਗਜ਼, ਸਮਰਥਨ ਕਰਨ ਵਾਲਿਆਂ ਖਿਲਾਫ ਕਾਰਵਾਈ ਦੀ ਕਹੀ ਗੱਲ। ਪੰਜਾਬ ਦੇ ਗੰਨਾ ਕਾਸ਼ਤਕਾਰਾਂ ਨਾਲ ਖਜ਼ਾਨਾ ਮੰਤਰੀ ਹਰਪਾਲ ਚੀਮਾ ਨੇ ਕੀਤੀ ਮੀਟਿੰਗ, 133 ਕਰੋੜ ਰੁਪਏ ਦੇ ਬਕਾਏ ਤੇ ਹੋਈ ਚਰਚਾ, ਇੱਕ ਹਫ਼ਤੇ ਅੰਦਰ ਪੈਸਾ ਜਾਰੀ ਕਰਨ ਦਾ ਭਰੋਸਾ। ਪੈਰੋਲ ਖਤਮ ਹੋਣ ਤੋਂ ਬਾਅਦ ਮੁੜ ਜੇਲ੍ਹ 'ਚ ਪਹੁੰਚਿਆ ਰਾਮ ਰਹੀਮ, ਸਖਤ ਸੁਰੱਖਿਆ ਹੇਠ ਸਿਰਸਾ ਡੇਰੇ ਤੋਂ ਰੋਹਤਕ ਦੀ ਸੁਨਾਰੀਆ ਜੇਲ੍ਹ ਲੈ ਕੇ ਪਹੁੰਚੀ ਪੁਲਿਸ। 5 ਅਗਸਤ ਨੂੰ 40 ਦਿਨਾਂ ਦੀ ਪੈਰੋਲ ਤੇ ਆਇਆ ਸੀ ਰਾਮ ਰਹੀਮ।
हेडलाइंस के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਸਤਿ ਸ਼੍ਰੀ ਅਕਾਲ, news18 punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ, 7 ਵਾਲੀਆਂ ਖਬਰਾਂ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਕਰਦੇ ਹਾਂ Rahul Gandhi ਦੀ ਪੰਜਾਬ ਫੇਰੀ ਤੋਂ। Rahul Gandhi ਪੰਜਾਬ ਪਹੁੰਚੇ, ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ ਲੈਣ ਗਏ ਔਰ ਜਦੋਂ ਰਾਵੀ ਦੇ ਪਾਰ ਜਾਣ ਲੱਗੇ, ਯਾਨੀ ਰਾਵੀ ਦੇ ਪਰਲੇ ਪਾਸੇ ਜਿਹੜੇ ਲੋਕ ਫਸੇ ਹੋਏ ਨੇ ਉਹਨਾਂ ਥਾਵਾਂ ਵੱਲ ਜਾਣ ਲੱਗੇ ਤਾਂ ਪੰਜਾਬ ਪੁਲਿਸ ਨੇ ਰੋਕ ਲਿਆ। Rahul Gandhi ਦੀ ਪੰਜਾਬ ਪੁਲਿਸ ਦੇ ਅਫਸਰਾਂ ਦੇ ਨਾਲ ਕਾਫੀ ਬਹਿਸ ਹੋਈ। ਉਹਨਾਂ ਕਿਹਾ ਕਿ ਮੈਨੂੰ ਰਾਵੀ ਦਰਿਆ ਤੇ ਪਾਰ ਜਾਣ ਤੋਂ ਕਿਉਂ ਰੋਕਿਆ ਜਾ ਰਿਹਾ ਹੈ। ਮਕੌੜਾ ਪੱਤਨ ਤੋਂ ਰਾਵੀ ਦਰਿਆ ਪਾਰ ਜਾਣ ਵਾਲੇ ਪਾਸੇ Rahul Gandhi ਅੱਗੇ ਵਧ ਰਹੇ ਸੀ ਤਾਂ ਪੁਲਿਸ ਨੇ ਸੁਰੱਖਿਆ ਕਾਰਨਾਂ ਦਾ ਹਵਾਲਾ ਦਿੰਦੇ ਹੋਏ ਰਾਹੁਲ ਨੂੰ ਰੋਕ ਲਿਆ। Rahul Gandhi ਨੇ ਪੰਜਾਬ ਪੁਲਿਸ ਤੇ ਸਵਾਲ ਚੱਕੇ। ਉਹਨਾਂ ਕਿਹਾ ਕਿ ਮੈਨੂੰ ਲੋਕਾਂ ਨੂੰ ਮਿਲਣ ਕਿਉਂ ਨਹੀਂ ਦਿੱਤਾ ਜਾ ਰਿਹਾ? ਮੈਂ ਵਿਰੋਧੀ ਧਿਰ ਦਾ ਆਗੂ ਹਾਂ, ਤਾਂ ਮੈਨੂੰ ਲੋਕਾਂ ਨੂੰ ਮਿਲਣ ਤੋਂ ਕਿਉਂ ਰੋਕਿਆ ਜਾ ਰਿਹਾ ਹੈ? ਦੀਨਾਨਗਰ ਦੇ ਵਿੱਚੋਂ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕਰ ਰਹੇ ਸੀ।
Punjab Police cannot protect him.
ਉਸ ਮੌਕੇ ਉਹਨਾਂ ਦੀ ਉੱਥੇ ਮੌਜੂਦ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਨਾਲ ਕਾਫੀ ਬਹਿਸ ਵੀ ਦੇਖਣ ਨੂੰ ਮਿਲੀ।
ਆਦਿੱਤਿਆ ਜੀ, ਸਾਹਿਬ ਦਾ ਇੱਕ ਹੀ ਗੱਲ ਹੈ ਕਿ ਸਰ ਕਹਿੰਦੇ ਹੈ ਕਿ वहां पर हिंदुस्तानी रह रहे हैं, हिंदुस्तान के गांव हैं।
ਰਾਜਾ ਵੜਿੰਗ ਵੀ ਉਹਨਾਂ ਦੇ ਨਾਲ ਸਨ, ਸੁਖਜਿੰਦਰ ਰੰਧਾਵਾ ਸਨ, ਪ੍ਰਤਾਪ ਸਿੰਘ ਬਾਜਵਾ ਸਨ, ਚਰਨਜੀਤ ਚੰਨੀ ਸਨ।
मैं यार वहां उनको मिलने जाना चाहता हूं। अगर इस देश में अगर मेरे को या उनको हम इंडिया में ही आप प्रोटेक्शन नहीं दे सकते तो फिर कारण क्या, हमें क्यों रोका जा रहा
ਇਹ ਸਾਰੇ ਆਗੂ ਇਸ ਮੌਕੇ ਤੇ Rahul Gandhi ਦੇ ਨਾਲ ਮੌਜੂਦ ਸੀ ਔਰ ਪੁਲਿਸ ਵੱਲੋਂ ਇਹ ਹਵਾਲਾ ਦਿੱਤਾ ਗਿਆ ਕਿ ਸੁਰੱਖਿਆ ਕਾਰਨਾਂ ਦੇ ਚੱਲਦੇ ਉਹ ਉਹਨਾਂ ਨੂੰ ਅੱਗੇ ਨਹੀਂ ਜਾਣ ਦੇ ਸਕਦੇ।
आप बताइए ना हमें। Stopping me here, then why didn't you use that logic there?
है? तो आप दूसरों को
Sir, it is India, sir.
But India में आप सुरक्षित नहीं रख पा रहे हो मुझे।
But sir, हाँ
Stopping me here, then why didn't you use that logic there?
तो आप दूसरों को
sir, it is India, sir.
But India में आप सुरक्षित नहीं रख पा रहे हो मुझे।
But sir, हाँ पे जो इश्यूज हैं, अगर हम आपके
नहीं तो आप मुझे कह रहे हो कि हिंदुस्तान की territory पे आप मुझे सुरक्षित नहीं रख सकते, यही कह रहे हो?
so sir, we are always ready to protect, sir.
नहीं, but you are saying that is India, that you cannot protect me in India.
Sir, but that area is different, sir. So we have, it is our duty to, sir, it is India, sir.
What it is not India? Then how is it different?
Sir, the terrain is different, sir. So we have to tell each and every aspect of security, sir.
कहाँ terrain different? मतलब आपका कहना है कि आपके कहना है कि Indian territory में leader of opposition cannot go because Punjab Police cannot protect him.
That is only thing, sir. Sir, leader of opposition, no, sir, no, sir.
Aditya ji, ਸਾਹਿਬ ਦਾ ਇੱਕ ਹੀ ਗੱਲ ਹੈ ਕਿ ਸਰ ਕਹਿੰਦੇ ਹੈ ਕਿ वहां पर हिंदुस्तानी रह रहे हैं, हिंदुस्तान के गांव हैं। मैं यार वहां उनको मिलने जाना चाहता हूं। अगर इस देश में अगर मेरे को या उनको हम इंडिया में ही आप प्रोटेक्शन नहीं दे सकते तो फिर कारण क्या, हमें क्यों रोका जा रहा है?
नहीं, आप बताइए ना हमें।
ਤਾਂ ਰਾਜੀਵ ਸ਼ਰਮਾ ਮੇਰੇ ਸਹਿਯੋਗੀ ਜੁੜੇ ਨੇ। ਰਾਜੀਵ, ਅਸੀਂ ਦੇਖ ਪਾ ਰਹੇ ਹਾਂ ਕਾਫੀ ਉੱਥੇ ਬਹਿਸਬਾਜ਼ੀ ਹੋਈ ਹੈ। ਸੋ ਫਾਈਨਲੀ ਕੀ ਤਰਕ ਦਿੱਤੇ ਗਏ Rahul Gandhi ਵੱਲੋਂ ਵੀ ਜਾਂ ਪੁਲਿਸ ਦੇ ਅਧਿਕਾਰੀਆਂ ਵੱਲੋਂ ਵੀ?
ਦੇਖੋ, ਜਿੱਥੋਂ ਤੱਕ Rahul Gandhi ਜਾਂ ਰਾਜਾ ਵੜਿੰਗ ਦਾ ਸਵਾਲ ਹੈ ਤਾਂ ਇਹਨਾਂ ਦਾ ਪੂਰਾ ਇੱਕ ਤੈਅ ਪ੍ਰੋਗਰਾਮ ਸੀ ਔਰ ਉੱਥੇ ਲਾਜ਼ਮੀ ਤੌਰ ਤੇ, ਕਿਉਂਕਿ ਜਦੋਂ ਇੰਨੇ ਵੱਡੇ ਲੀਡਰ ਨੇ ਆਉਣਾ ਹੋਵੇ ਤਾਂ ਜਿਹੜੀ ਸਥਾਨਕ ਲੀਡਰਸ਼ਿਪ ਹੈ ਉਸ ਨੂੰ ਵੀ ਪਹਿਲਾਂ ਤੋਂ ਤਿਆਰ ਰੱਖਿਆ ਜਾਂਦਾ ਹੈ, ਤਾਂ ਪੂਰੀ ਸੁਰੱਖਿਆ ਦਾ ਜਿਹੜਾ ਜਾਇਜ਼ਾ ਹੈ ਉਹ ਵੀ ਲਿਆ ਜਾਂਦਾ। ਤਾਂ ਅੱਜ ਉੱਥੇ ਪੁਲਿਸ ਫੋਰਸ ਤਾਂ ਤਾਇਨਾਤ ਕੀਤੀ ਗਈ ਸੀ, ਭਾਵੇਂ ਜਿਸ ਜਗ੍ਹਾ ਦੇ ਉੱਤੇ ਬਹਿਸ ਹੋ ਰਹੀ ਹੈ ਉਸ ਪਾਸੇ ਦੀ ਗੱਲ ਕਰੀਏ ਜਾਂ ਫਿਰ ਦਰਿਆ ਤੋਂ ਪਾਰ ਕਰਕੇ ਜਿੱਥੇ Rahul Gandhi ਨੇ ਜਾਣਾ ਸੀ ਤਾਂ ਉੱਥੇ ਵੀ ਪੁਲਿਸ ਫੋਰਸ ਨੂੰ ਤਾਇਨਾਤ ਜ਼ਰੂਰ ਕੀਤਾ ਗਿਆ ਸੀ। ਪਰ ਇੱਕਦਮ ਜਿਹੜਾ ਆਦੇਸ਼ ਪੁਲਿਸ ਨੂੰ ਜਾਂ ਜਿਹੜੇ ਉੱਥੇ ਮੌਕੇ ਤੇ ਅਧਿਕਾਰੀ ਮੌਜੂਦ ਸੀ ਉਹਨਾਂ ਨੂੰ ਮਿਲਦਾ ਹੈ ਔਰ ਉਸ ਤੋਂ ਬਾਅਦ ਉਹਨਾਂ ਵੱਲੋਂ ਕਹਿ ਦਿੱਤਾ ਜਾਂਦਾ ਕਿ Rahul Gandhi ਅੱਗੇ ਨਹੀਂ ਜਾ ਸਕਦੇ ਕਿਉਂਕਿ ਉਹਨਾਂ ਦੀ ਸੁਰੱਖਿਆ ਨੂੰ ਖਤਰਾ ਹੈ। ਪਰ ਤੁਸੀਂ ਦੇਖ ਸਕਦੇ ਕਿ Rahul Gandhi ਔਰ ਰਾਜਾ ਵੜਿੰਗ ਵੱਲੋਂ ਇਹ ਗੱਲ ਕਹੀ ਗਈ ਕਿ ਜੇਕਰ ਤੁਸੀਂ ਆਪਣੇ ਦੇਸ਼ ਦੇ ਵਿੱਚ ਹੀ ਲੀਡਰ ਆਫ ਆਪੋਜੀਸ਼ਨ ਨੂੰ ਸੁਰੱਖਿਆ ਜਿਹੜੀ ਹੈ ਉਹ ਨਹੀਂ ਦੇ ਸਕਦੇ ਤਾਂ ਫਿਰ ਹੋਰ ਕਿਸੇ ਮੁਲਕ ਤੋਂ ਸਾਨੂੰ ਕੀ ਖਤਰਾ ਹੋ ਸਕਦਾ। ਤਾਂ ਕਾਫੀ ਦੇਰ ਜੋ ਹੈ ਉਹਨਾਂ ਵੱਲੋਂ ਬਹਿਸ ਕੀਤੀ ਗਈ। ਇਹ ਵੀ ਇਲਜ਼ਾਮ ਜਿਹੜੀਆਂ ਪ੍ਰਾਈਵੇਟ ਬੋਟਸ ਉੱਥੇ ਲਿਆਂਦੀਆਂ ਗਈਆਂ ਸੀ, ਜਿਸ ਦੇ ਜ਼ਰੀਏ ਰਾਜਾ ਵੜਿੰਗ ਦਾ ਕਹਿਣਾ ਕਿ ਅਸੀਂ Rahul Gandhi ਨੂੰ ਜੋ ਹੈ ਦਰਿਆਓਂ ਪਾਰ ਜਿਹੜੇ ਪਿੰਡ ਨੇ ਉੱਥੇ ਲੈ ਕੇ ਜਾਣਾ ਚਾਹੁੰਦੇ ਸੀ, ਤਾਂ ਸਾਡੀਆਂ ਜਿਹੜੀਆਂ ਪ੍ਰਾਈਵੇਟ ਬੋਟਸ ਨੇ ਉਹਨਾਂ ਨੂੰ ਵੀ ਹਟਾ ਦਿੱਤਾ ਗਿਆ, ਜਦਕਿ ਉਹਨਾਂ ਨੂੰ ਇੱਕ ਆਸ ਸੀ ਕਿ ਜਿਹੜੀਆਂ NDRF ਦੀਆਂ ਬੋਟਸ ਉੱਥੇ ਤੈਨਾਤ ਹੁੰਦੀਆਂ ਨੇ ਜਿਹੜੀਆਂ ਰਾਹਤ ਸਮੱਗਰੀ ਜਾਂ ਲੋਕਾਂ ਤੱਕ ਰਾਹਤ ਪਹੁੰਚਾਉਣ ਦੇ ਲਈ ਲਗਾਤਾਰ ਤੈਨਾਤ ਨੇ, ਤਾਂ ਉਸ ਬੋਟ ਦੇ ਵਿੱਚ ਉਹਨਾਂ ਵੱਲੋਂ ਅਪੀਲ ਕੀਤੀ ਗਈ ਕਿ ਇਹ ਜਿਹੜੀਆਂ ਬੋਟਸ ਨੇ ਆਲਰੇਡੀ ਲੋਕਾਂ ਨੂੰ ਉਸ ਪਾਸਿਓਂ ਇੱਧਰ ਲੈ ਕੇ ਆ ਰਹੀਆਂ ਨੇ ਜਾਂ ਇੱਧਰੋਂ ਕਿਸੇ ਨੇ ਉੱਧਰ ਜਾਣਾ ਤਾਂ ਲੈ ਕੇ ਜਾ ਰਹੀਆਂ ਨੇ, ਤਾਂ ਉਸ ਬੋਟ ਦੇ ਵਿੱਚ ਵੀ ਉਹਨਾਂ ਨੂੰ ਬੈਠਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਔਰ ਇੱਕ ਵੱਡਾ ਇਲਜ਼ਾਮ ਹੋਰ ਰਾਜਾ ਵੜਿੰਗ ਵੱਲੋਂ ਲਗਾਇਆ ਗਿਆ ਕਿ ਜਿਹੜੇ ਦੇਸ਼ ਦੇ ਗ੍ਰਹਿ ਮੰਤਰੀ ਨੇ ਉਹਨਾਂ ਨੇ ਸਾਡੇ ਜਿਹੜੇ ਪ੍ਰਧਾਨ ਨੇ ਖੜਗੇ ਉਹਨਾਂ ਨੂੰ ਫੋਨ ਕਰਕੇ ਕਿਹਾ ਕਿ Rahul Gandhi ਦੀ ਸੁਰੱਖਿਆ ਨੂੰ ਖਤਰਾ, ਇਸ ਕਰਕੇ ਉਹ ਤੁਰੰਤ ਆਪਣਾ ਜਿਹੜਾ ਪੰਜਾਬ ਦੌਰਾ ਉਹ ਰੱਦ ਕਰਕੇ ਵਾਪਸ ਆ ਜਾਣ। ਤਾਂ ਕਾਫੀ ਦੇਰ ਜਿਹੜੀ ਹੈ ਬਹਿਸ ਹੁੰਦੀ ਰਹੀ, ਪਰ Rahul Gandhi ਨੂੰ ਜਦੋਂ ਅੱਗੇ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ ਤਾਂ ਫਿਰ ਉਹ ਉੱਥੋਂ ਵਾਪਸ ਆਪਣੀਆਂ ਗੱਡੀਆਂ ਵਿੱਚ ਬੈਠ ਕੇ ਜੋ ਹੈ ਉਹਨਾਂ ਦਾ ਕਾਫਲਾ ਵਾਪਸ ਆ ਜਾਂਦਾ ਹੈ। ਪਰ ਹੁਣ ਇਸ ਮਾਮਲੇ ਨੂੰ ਲੈ ਕੇ ਵੱਡੇ ਪੱਧਰ ਤੇ ਜਿਹੜੇ ਦਿਨਾਂ ਦੇ ਵਿੱਚ ਵੀ ਸਿਆਸਤ ਹੁੰਦੀ ਹੋਈ ਜ਼ਰੂਰ ਨਜ਼ਰ ਆ ਸਕਦੀ ਹੈ ਜੀ।
ਠੀਕ ਹੈ, ਧੰਨਵਾਦ ਰਜੀਵ ਇਸ ਪੂਰੀ ਜਾਣਕਾਰੀ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਤਾਂ ਤਸਵੀਰਾਂ ਦੇ ਵਿੱਚ ਅੰਦਾਜ਼ਾ ਲਾਇਆ ਜਾ ਸਕਦਾ ਹੈ ਇਸ ਗੱਲਬਾਤ ਨੂੰ ਸੁਣ ਕੇ, ਇਸ ਵੀਡੀਓ ਦੇ ਵਿੱਚ ਜੋ ਗੱਲਬਾਤ ਹੋ ਰਹੀ ਹੈ, ਪੁਲਿਸ ਦੇ ਸੀਨੀਅਰ ਅਧਿਕਾਰੀ ਕਹਿ ਰਹੇ ਨੇ ਕਿ ਅਸੀਂ ਸੁਰੱਖਿਆ ਦੇ ਮੱਦੇਨਜ਼ਰ ਤੁਹਾਨੂੰ ਅੱਗੇ ਨਹੀਂ ਜਾਣ ਦੇ ਸਕਦੇ, ਪਰ Rahul Gandhi ਇਸ ਗੱਲ ਤੇ ਅੜੇ ਰਹੇ ਕਿ ਕੀ ਤੁਸੀਂ ਮੈਨੂੰ ਸੁਰੱਖਿਆ ਪ੍ਰਦਾਨ ਨਹੀਂ ਕਰ ਸਕਦੇ। ਉਹਨਾਂ ਨੇ ਕਿਹਾ ਕਿ ਏਰੀਏ ਏਰੀਏ ਦਾ ਫਰਕ ਹੁੰਦਾ ਹੈ, ਇਸ ਕਰਕੇ ਜੇ ਅਸੀਂ ਰੋਕ ਰਹੇ ਹਾਂ ਤਾਂ ਉਸ ਦੀ ਕੋਈ ਵਜ੍ਹਾ ਹੋਏਗੀ। ਅਖੀਰ Rahul Gandhi ਨੂੰ ਨਹੀਂ ਜਾਣ ਦਿੱਤਾ ਗਿਆ ਤੇ ਉਹ ਵਾਪਸ ਚਲੇ ਗਏ।
What it is not India?
It is our duty to, sir, it is India, sir.
Then how is it different?
Sir, the terrain is different, sir. So we have to tell each and every aspect of security, sir.
कहाँ terrain different? मतलब आपका कहना है कि Indian territory में leader of opposition cannot go because Punjab police cannot protect him.
That is the only thing, sir. Sir, leader of opposition, no, no, sir, no, sir. It is not like Punjab Police is always ready to protect, sir.
That is what you are saying.
We are always there, sir.
अरे भाई, वही तो कह रहे हो ना आप, कह रहे हो कि लीडर ऑफ ऑपोजिशन इंडिया की टेरिटरी में नहीं जा सकता क्योंकि आप लोग उसको प्रोटेक्ट नहीं कर सकते हो, वही कह रहे हो।
Sir. नहीं, sir, we are willing to protect. We are ready to protect, sir.
Then let me go, जाने दो। आप कह रहे हो कि फेंस टूटी है, वहां भी फेंस टूटी है। आप कह रहे हो इंटरनेशनल बॉर्डर है, ये 8 किलोमीटर दूर है, वहां 1 किलोमीटर दूर है, तो वहां आपने हमें क्यों जाने दिया?
ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਤੇ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ Rahul Gandhi ਪੰਜਾਬ ਪਹੁੰਚੇ ਤੇ ਅਜਨਾਲਾ ਅਤੇ ਗੁਰਦਾਸਪੁਰ 'ਚ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ। ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕੀਤੀ ਗਈ। ਤਾਂ ਜਦੋਂ ਇਸ ਦੌਰਾਨ Rahul Gandhi ਦੀਨਾਨਗਰ ਪਹੁੰਚੇ ਤਾਂ ਪੁਲਿਸ ਨੇ ਰਾਵੀ ਪਾਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ। ਦਰਅਸਲ Rahul Gandhi ਅੱਗੇ ਜਾ ਕੇ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕਰਨਾ ਚਾਹੁੰਦੇ ਸਨ, ਪਰ ਪੁਲਿਸ ਪ੍ਰਸ਼ਾਸਨ ਨੇ ਸੁਰੱਖਿਆ ਦਾ ਹਵਾਲਾ ਦਿੰਦੇ ਹੋਏ ਰਾਹ ਦੇ ਵਿੱਚ ਰੋਕ ਲਿਆ, ਜਿਸ ਤੇ Rahul Gandhi ਨੇ ਪੁਲਿਸ ਪ੍ਰਸ਼ਾਸਨ ਨੂੰ ਸਵਾਲ ਕੀਤਾ ਕਿ ਉਹ ਲੋਕਾਂ ਨੂੰ ਕਿਉਂ ਨਹੀਂ ਮਿਲ ਸਕਦੇ। ਇਸ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਵੀ ਸਖਤ ਇਤਰਾਜ਼ ਜਤਾਇਆ ਕਿ ਜੇ Rahul Gandhi ਆਪਣੇ ਦੇਸ਼ ਦੇ ਵਿੱਚ ਹੀ ਸੁਰੱਖਿਅਤ ਨਹੀਂ ਤਾਂ ਹੋਰ ਕਿੱਥੇ ਹੋਣਗੇ।
दरिया पार लोग हैं, गांव हैं, उनको मिलना चाहते हैं, उनकी बातचीत सुनना चाहते हैं, तकलीफ जानना चाहते हैं। अब सिक्योरिटी कह रही है आप जा नहीं सकते, वहां थ्रेट है। अगर हिंदुस्तान में Rahul Gandhi जी को थ्रेट है पाकिस्तान का, तो फिर अगर हिंदुस्तान में सुरक्षित नहीं है तो फिर हम कहां सुरक्षित हैं? वहां बोट में आपने देखा कि नॉर्मलाइज है, लोग जा रहे हैं, लेकिन वो जाने नहीं दिया जा रहा।
ਦਿੱਕਤ ਹੈ ਕਿ ਦੇਖੋ, ਪੰਜਾਬ ਸਰਕਾਰ ਨੇ ਆਪਣੀ ਪੁਲਿਸ ਲਗਾ ਕੇ ਹਿੰਦੁਸਤਾਨ ਦੇ ਏਰੀਏ ਦੇ ਵਿੱਚ ਹੀ ਆਪਣੇ ਹੀ ਦੇਸ਼ ਦਾ, ਇੰਡੀਆ ਦਾ ਹੀ ਓਪੋਜੀਸ਼ਨ ਲੀਡਰ ਸ਼੍ਰੀ Rahul Gandhi ਨੂੰ ਦਰਿਆ ਤੋਂ ਪਾਰ ਦੇਣ ਨਹੀਂ ਜਾ ਰਹੇ ਕਿ ਜੀ ਉਹ ਤਾਂ ਜੀ ਅੱਗੇ ਬਾਰਡਰ ਹੈ। ਬਾਰਡਰ ਤਾਂ ਇੱਥੇ ਪਹਿਲਾਂ ਵੀ ਹੈ, ਸਾਡੇ ਆਪਣੇ ਲੋਕ ਉੱਧਰ ਵੱਸਦੇ ਆ ਦਰਿਆ ਤੋਂ ਪਾਰ, ਉਹਨਾਂ ਦੇ ਹਾਲਾਤ ਪੁੱਛਣ ਜਾ ਰਹੇ ਆ। ਉੱਥੇ ਬਾੜ੍ਹ ਦੀ ਬੜੀ ਦਿੱਕਤ ਹੈ। ਅਸੀਂ ਪਿਛਲੇ 3 ਦਿਨਾਂ ਤੋਂ ਉੱਥੇ ਕੈਂਪ ਲਗਾਇਆ ਹੋਇਆ ਹੈ ਮੈਡੀਕਲ ਦਾ।
Rahul Gandhi ਸਭ ਤੋਂ ਪਹਿਲਾਂ ਹੜ੍ਹ ਪ੍ਰਭਾਵਿਤ ਅਜਨਾਲਾ ਦੇ ਪਿੰਡ ਘੋਨੇਵਾਲ ਪਹੁੰਚੇ ਤੇ ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕੀਤੀ। ਇਸ ਦੇ ਬਾਅਦ ਰਮਦਾਸ ਪਹੁੰਚ ਕੇ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਦੇ ਵਿੱਚ ਨਤਮਸਤਕ ਹੋਏ। ਡੇਰਾ ਬਾਬਾ ਨਾਨਕ ਦੇ ਪਿੰਡ ਗੁਰੂ ਚੱਕ ਪਹੁੰਚ ਕੇ ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕੀਤੀ। ਇਸ ਦੌਰਾਨ Rahul Gandhi ਨੇ ਟਰੈਕਟਰ ਦੀ ਵੀ ਸਵਾਰੀ ਕੀਤੀ। ਉਧਰ ਬੀਜੇਪੀ ਨੇ ਵੀ Rahul Gandhi ਦੇ ਪੰਜਾਬ ਦੇ ਵਿੱਚ ਦੇਰੀ ਨਾਲ ਆਉਣ ਨੂੰ ਲੈ ਕੇ ਸਵਾਲ ਚੁੱਕੇ ਨੇ।
Rahul Gandhi ਨੂੰ ਵਿਦੇਸ਼ ਯਾਤਰਾ ਤੋਂ ਫੁਰਸਤ ਮਿਲ ਗਈ ਹੈ ਹੁਣ। ਉਹ ਬਿਹਾਰ ਵਿੱਚ ਕਹਿੰਦੇ ਬੜੀ ਮਿਹਨਤ ਕਰਕੇ ਥੱਕ ਗਏ ਸਨ। ਉਸ ਤੋਂ ਬਾਅਦ ਉਹ ਮਲੇਸ਼ੀਆ ਚਲੇ ਗਏ ਥੋੜ੍ਹੀ ਦੇਰ ਵਾਸਤੇ, ਵਿਦੇਸ਼ ਯਾਤਰਾ ਸੇ ਘੁੰਮਣ ਵਾਸਤੇ। ਉਹਨਾਂ ਦੇ ਫੋਟੋਗ੍ਰਾਫਸ ਵੀ ਆਈਆਂ ਉੱਥੇ ਸਕੂਟੀ ਚਲਾਉਂਦੇ ਹੋਏ ਤੇ ਹੋਰ ਵੀ ਫੋਟੋਗ੍ਰਾਫਸ ਵੀ ਆਈਆਂ। ਪਰ ਅਫਸੋਸ ਹੈ ਕਿ ਉਹਨਾਂ ਵਾਸਤੇ ਪ੍ਰਾਇਓਰਟੀ ਵਿਦੇਸ਼ ਯਾਤਰਾ ਸੀ, ਨਾ ਕਿ ਪੰਜਾਬ। ਔਰ ਦੂਜੀ ਗੱਲ ਕਿ ਜਿੱਥੇ ਜਿੱਥੇ ਨੇ ਸੂਬਾ ਸਰਕਾਰਾਂ ਹੈਗੀਆਂ ਨੇ, ਕਰਨਾਟਕਾ ਹੈ, ਤੇਲੰਗਾਨਾ ਹੈ, ਝਾਰਖੰਡ ਹੈ ਜਾਂ ਹੋਰ ਜਿੱਥੇ ਜੋ ਸੂਬੇ ਸਰਕਾਰਾਂ ਹੈਗੀਆਂ ਨੇ, ਉਹਨਾਂ ਵੱਲੋਂ ਕੋਈ ਰਾਹਤ ਸਮੱਗਰੀ ਜਾਂ ਕੋਈ ਮਦਦ ਨਹੀਂ ਆਈ।
ਜ਼ਿਕਰਯੋਗ ਹੈ ਕਿ ਹੜ੍ਹਾਂ ਦੇ ਕਾਰਨ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ। ਕਿਸਾਨਾਂ ਦੀ ਲੱਖਾਂ ਏਕੜ ਫਸਲ ਬਰਬਾਦ ਹੋ ਚੁੱਕੀ ਹੈ। ਲੋਕਾਂ ਦੇ ਘਰਾਂ ਨੂੰ ਵੀ ਨੁਕਸਾਨ ਪਹੁੰਚਿਆ ਹੈ। ਤਬਾਹੀ ਦੇ ਨਿਸ਼ਾਨ ਮਿਟਣ ਦੇ ਵਿੱਚ ਅਜੇ ਵਕਤ ਲੱਗੇਗਾ ਤੇ ਇਸ ਦੇ ਵਿਚਾਲੇ ਸਿਆਸੀ ਦੌਰੇ ਲਗਾਤਾਰ ਜਾਰੀ ਨੇ। ਡੇਰਾ ਬਾਬਾ ਨਾਨਕ ਤੋਂ ਰਾਜੀਵ ਸ਼ਰਮਾ, news18 punjab.
ਤੇ ਇਸ ਤੋਂ ਬਾਅਦ Rahul Gandhi ਗੁਰਦੁਆਰਾ ਸਾਹਿਬ ਪਹੁੰਚੇ। SGPC ਦੇ ਪ੍ਰਬੰਧ ਵਾਲੇ ਗੁਰੂ ਘਰ ਦੇ ਵਿੱਚ Rahul Gandhi ਨੂੰ ਸਿਰੋਪਾ ਦੇ ਕੇ ਸਨਮਾਨਿਤ ਕੀਤਾ ਗਿਆ। ਗ੍ਰੰਥੀ ਸਿੰਘ ਨੇ Rahul Gandhi ਨੂੰ ਸਿਰੋਪਾ ਭੇਂਟ ਕੀਤਾ ਔਰ ਇਸ ਤੇ ਕਈ ਸਵਾਲ ਵੀ ਉੱਠੇ ਨੇ। ਦਰਅਸਲ ਬਾਬਾ ਬੁੱਢਾ ਸਾਹਿਬ ਦਾ ਗੁਰਦੁਆਰਾ ਸੀ ਇਹ, ਜਿੱਥੇ ਗ੍ਰੰਥੀ ਸਿੰਘ ਵੱਲੋਂ ਸਨਮਾਨਿਤ ਕੀਤਾ ਗਿਆ, ਸਨਮਾਨ ਦਿੱਤਾ ਗਿਆ ਸਰੋਪਾ ਭੇਂਟ ਕਰਕੇ Rahul Gandhi ਨੂੰ। ਰਮਦਾਸ ਦਾ ਬਾਬਾ ਬੁੱਢਾ ਸਾਹਿਬ ਗੁਰੂ ਘਰ ਸੀ ਜਿੱਥੇ Rahul Gandhi ਪਹੁੰਚੇ ਸੀ। ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਤੋਂ ਬਾਅਦ Rahul Gandhi ਰਮਦਾਸ ਦੇ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਗਏ ਔਰ ਉੱਥੇ ਜਿਹੜੇ ਗ੍ਰੰਥੀ ਸਿੰਘ ਉੱਥੇ ਬੈਠੇ ਸੀ, ਉਹਨਾਂ ਵੱਲੋਂ Rahul Gandhi ਨੂੰ ਸਿਰੋਪਾ ਦੇ ਕੇ ਸਨਮਾਨਿਤ ਕੀਤਾ ਗਿਆ, ਉਹਨਾਂ ਨੂੰ ਪ੍ਰਸ਼ਾਦ ਦਿੱਤਾ ਗਿਆ। ਔਰ ਇਸ ਤੇ ਹੁਣ ਕਈ ਜਿਹੜੇ ਪੰਥਕ ਆਗੂ ਨੇ, ਕਈ ਜਥੇਬੰਦੀਆਂ ਦੇ ਲੋਕ ਨੇ, ਉਹਨਾਂ ਵੱਲੋਂ ਇਸ ਤੇ ਸਵਾਲ ਚੱਕੇ ਗਏ ਨੇ। ਉਹਨਾਂ ਵੱਲੋਂ ਇਸ ਤੇ ਸਵਾਲ ਖੜਾ ਕੀਤਾ ਗਿਆ ਕਿ ਜਦੋਂ ਇਹ ਫੈਸਲਾ ਕੀਤਾ ਗਿਆ ਸੀ ਕਿ ਕਿਸੇ ਸਿਆਸੀ ਆਗੂ ਨੂੰ ਸਰੋਪਾ ਨਹੀਂ ਦਿੱਤਾ ਜਾਏਗਾ ਔਰ ਫਿਰ ਸਰੋਪਾ ਦਿੱਤਾ ਗਿਆ, ਔਰ ਉਹ ਵੀ Rahul Gandhi ਨੂੰ। ਸਾਡੇ ਨਾਲ ਗਿਆਨੀ ਹਰਪ੍ਰੀਤ ਸਿੰਘ ਜੁੜੇ ਨੇ, ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਔਰ ਮੌਜੂਦਾ ਪ੍ਰਧਾਨ ਨੇ ਨਵੇਂ ਅਕਾਲੀ ਦਲ ਦੇ। ਗਿਆਨੀ ਜੀ, ਕਿਵੇਂ ਦੇਖਦੇ ਹੋ ਇਸ ਪੂਰੇ ਅੱਜ ਦੇ ਘਟਨਾਕ੍ਰਮ ਨੂੰ, ਜਿਹੜਾ ਸਰੋਪਾ ਦਿੱਤਾ ਗਿਆ Rahul Gandhi ਨੂੰ ਰਮਦਾਸ ਗੁਰਦੁਆਰਾ ਸਾਹਿਬ ਦੇ ਵਿੱਚ? ਤਾਂ ਕੋਸ਼ਿਸ਼ ਕਰਾਂਗੇ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਗੱਲ ਕਰਨ ਦੀ, ਦੁਬਾਰਾ ਉਹਨਾਂ ਨੂੰ ਫੋਨ ਲਾਈਨ ਤੇ ਜੋੜ ਕੇ। ਇਸ ਵੇਲੇ ਜਿਹੜੇ ਸਵਾਲ ਉੱਠ ਰਹੇ ਨੇ ਉਹ Rahul Gandhi ਨੂੰ ਸਰੋਪਾ ਦੇਣ ਤੇ, ਕਿਉਂਕਿ ਇੱਕ ਤੇ Rahul Gandhi ਗਾਂਧੀ ਪਰਿਵਾਰ ਦੇ ਵਿੱਚੋਂ ਆਉਂਦੇ ਨੇ, ਇਸ ਕਰਕੇ ਵੀ ਕਈਆਂ ਨੇ ਸਵਾਲ ਚੱਕੇ ਨੇ, ਔਰ ਦੂਸਰਾ ਕਿ SGPC ਦਾ ਹੀ ਇਹ ਫੈਸਲਾ ਸੀ ਕਿ ਕਿਸੇ ਵੀ ਸਿਆਸੀ ਆਗੂ ਨੂੰ ਸਰੋਪਾ ਉੱਥੇ ਨਹੀਂ ਦਿੱਤਾ ਜਾਏਗਾ ਦਰਬਾਰ ਸਾਹਿਬ ਦੇ ਵਿੱਚ। ਬਾਕੀ SGPC ਦੇ ਦਫ਼ਤਰ ਦੇ ਵਿੱਚ ਜਾਂ ਹੋਰ ਥਾਵਾਂ ਤੇ ਤਾਂ ਬਹੁਤ ਵਾਰੀ ਸਰੋਪੇ ਦਿੱਤੇ ਗਏ ਆ, ਪਰ ਜਿਹੜਾ ਦਰਬਾਰ ਹਾਲ ਹੁੰਦਾ ਜਿੱਥੇ ਜਿੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੁੰਦਾ, ਉਸ ਜਗ੍ਹਾ ਤੇ ਸਰੋਪਾ ਨਹੀਂ ਦਿੱਤਾ ਜਾਂਦਾ। ਔਰ ਇਸ ਨੂੰ ਲੈ ਕੇ ਅੱਜ Rahul Gandhi ਨੂੰ ਜਿਹੜਾ ਸਰੋਪਾ ਦਿੱਤਾ ਗਿਆ, ਉਸ ਤੋਂ ਬਾਅਦ ਕਈ ਜਥੇਬੰਦੀਆਂ ਨੇ ਵੀ ਇਸ ਤੇ ਸਵਾਲ ਚੱਕੇ ਨੇ। Rahul Gandhi ਨੂੰ ਸਰੋਪਾ ਦਿੱਤੇ ਜਾਣ ਤੇ ਰਮਦਾਸ ਦਾ ਗੁਰਦੁਆਰਾ ਹੈ ਬਾਬਾ ਬੁੱਢਾ ਸਾਹਿਬ ਦਾ ਔਰ SGPC ਦੇ ਪ੍ਰਬੰਧ ਹੇਠ ਹੈ। ਸਾਡੇ ਨਾਲ ਗਿਆਨੀ ਹਰਪ੍ਰੀਤ ਸਿੰਘ ਜੁੜ ਗਏ ਨੇ। ਗਿਆਨੀ ਜੀ, ਕਿਵੇਂ ਦੇਖਦੇ ਹੋ ਇਹ ਜਿਹੜਾ ਰਮਦਾਸ ਦੇ ਗੁਰਦੁਆਰੇ ਦੇ ਵਿੱਚ ਸਰੋਪਾ ਦਿੱਤਾ ਗਿਆ Rahul Gandhi ਨੂੰ, ਕੋਈ ਇਤਰਾਜ਼ ਹੈ ਤੁਹਾਨੂੰ?
ਹੁਣੇ ਵੀਡੀਓ ਦੇਖੀ ਹੈਗੀ ਹੈ ਕਿ ਜੰਗਲੇ ਦੇ ਅੰਦਰ, ਮਤਲਬ ਦਰਬਾਰ ਸਾਹਿਬ ਦੇ ਅੰਦਰ ਤੇ ਜੰਗਲੇ ਦੇ ਅੰਦਰ Rahul Gandhi ਨੂੰ ਔਰ ਕਾਂਗਰਸ ਦੇ ਪ੍ਰਧਾਨ ਜਿਹੜੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ, ਉਹਨਾਂ ਨੂੰ ਸਰੋਪਾ ਦਿੱਤਾ ਜਾ ਰਿਹਾ।
ਹਾਂਜੀ ਜੀ, ਹੂੰ
ਦੇਖ ਕੇ ਹੈਰਾਨੀ ਹੋਈ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਗੁਰਦੁਆਰਾ ਸਾਹਿਬ ਹੈ ਤੇ ਉੱਥੋਂ ਸਰੋਪਾ ਜਿਹੜਾ ਦਿੱਤਾ ਜਾ ਰਿਹਾ ਤੇ ਉਸ ਫੈਮਿਲੀ ਨੂੰ ਦਿੱਤਾ ਜਾ ਰਿਹਾ ਹੈ ਜਿਹਦੇ ਬਾਰੇ ਮਤਲਬ ਕਿਹਾ ਜਾਂਦਾ ਹੈ ਕਿ 84 ਦੇ ਜਿਹੜੇ ਨੇ ਦਾਗ ਜਿਹੜੇ ਨੇ ਉਹ 84 ਦੇ ਜਿਹੜੇ ਹਮਲੇ ਦੇ ਦਾਗ ਜਿਹੜੇ ਨੇ ਉਹ ਪਏ ਹੋਏ ਨੇ।
ਜੀ ਹੂੰ
ਤੇ ਮੈਨੂੰ ਯਾਦ ਹੈ ਕਿ ਇੱਕ ਵਾਰ ਮੁਕਤਸਰ ਸਾਹਿਬ ਹੈੱਡ ਗ੍ਰੰਥੀ ਹੁੰਦੇ ਸੀ ਗਿਆਨੀ ਗੁਰਬਚਨ ਸਿੰਘ ਜੀ, ਜਿਹੜੇ ਸਾਡੇ ਸਾਬਕਾ ਜਥੇਦਾਰ ਸਾਹਿਬ ਰਹੇ ਨੇ।
ਜੀ ਜੀ,
ਉਹਨਾਂ ਨੇ ਸਰਦਾਰ ਬੂਟਾ ਸਿੰਘ ਨੂੰ ਸਰੋਪਾ ਜਿਹੜਾ ਹੈ ਉਹ ਦਿੱਤਾ ਸੀਗਾ ਮੁਕਤਸਰ ਸਾਹਿਬ ਦਰਬਾਰ ਸਾਹਿਬ, ਤੇ ਉਹਨਾਂ ਨੂੰ ਤਤਕਾਲੀ ਪ੍ਰਭਾਵ ਦੇ ਨਾਲ ਉਸ ਵੇਲੇ ਜਿਹੜਾ ਹੈ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਸੀ, ਨਾਲ ਸ਼ਾਇਦ 2-4 ਅਧਿਕਾਰੀ ਜਿਹੜੇ ਹੋਰ ਵੀ ਸਸਪੈਂਡ ਕੀਤੇ ਗਏ ਸੀ।
ਦਰਬਾਰ ਸਾਹਿਬ 'ਚ, ਠੀਕ ਜੀ,
ਤਾਂ ਸ਼੍ਰੋਮਣੀ ਕਮੇਟੀ ਦਾ ਸ਼ੁਰੂ ਤੋਂ ਹੀ ਇਹ ਸਟੈਂਡ ਰਿਹਾ ਹੈਗਾ। ਹੁਣ ਸਟੈਂਡ ਕਿਵੇਂ ਬਦਲ ਗਿਆ ਮੈਨੂੰ ਕੁਝ ਸਮਝ ਨਹੀਂ ਲੱਗਦੀ, ਕਿਉਂਕਿ ਮੈਂ 28 ਸਾਲ ਸੇਵਾ ਕੀਤੀ ਹੈ ਵਿਜੇ ਜੀ।
ਹਾਂਜੀ,
ਜਦੋਂ ਵੀ ਇੱਦਾਂ ਦੀ ਕੋਈ ਸਿਚੁਏਸ਼ਨ ਆਉਂਦੀ ਹੈ ਤੇ ਗ੍ਰੰਥੀ ਸਿੰਘ ਜਿਹੜੇ ਹੁੰਦੇ ਨੇ ਉਹ ਮੈਨੇਜਰ ਸਾਹਿਬ ਨੂੰ ਪੁੱਛਦੇ ਨੇ ਕਿ ਆਹ ਪਰਸਨੈਲਿਟੀ ਆ ਰਹੀ ਹੈ ਤੇ ਇੱਦਾਂ ਇੱਦਾਂ ਦੀ ਹੈਗੀ ਹੈ ਤੇ ਦੱਸੋ ਇਹਨਾਂ ਦਾ ਸਨਮਾਨ ਕਰਨਾ ਜਾਂ ਨਹੀਂ ਕਰਨਾ ਜਾਂ ਕਿਵੇਂ ਹੈ ਕਿਵੇਂ ਨਹੀਂ ਹੈ।
ਹੂੰ
ਤੇ ਮੈਨੇਜਰ ਜੇ ਉਹਦੇ ਨਹੀਂ ਸਮਝਦਾ ਵੀ ਮੈਂ ਆਪਣੇ ਆਪ ਇਹ ਨਹੀਂ ਕਰ ਸਕਦਾ, ਤੇ ਉਹ ਸੈਕਟਰੀ ਨੂੰ ਪੁੱਛਦਾ, ਸੈਕਟਰੀ ਪ੍ਰਧਾਨ ਨੂੰ ਪੁੱਛਦਾ, ਤੇ ਪ੍ਰਧਾਨ ਸਾਹਿਬ ਜਿਹੜੇ ਨੇ ਫਿਰ ਅੱਗੇ ਕਿਸੇ ਪੋਲੀਟੀਕਲ ਬੰਦੇ ਨੂੰ ਪੁੱਛਦੇ ਆ।
ਹੂੰ
ਇਹ ਹਮੇਸ਼ਾ ਟ੍ਰੈਂਡ ਰਿਹਾ ਹੈਗਾ SGPC ਦੇ ਵਿੱਚ, ਮੈਂ 28 ਸਾਲ ਤੋਂ ਦੇਖਿਆ ਹੈਗਾ।
ਹੂੰ ਹੂੰ
ਤੇ ਇਹਦੇ ਵਿੱਚ ਮੈਨੂੰ ਲੱਗਦਾ ਕਿ ਗ੍ਰੰਥੀ ਸਿੰਘਾਂ ਨੇ ਜੇ ਸਰੋਪਾ ਦਿੱਤਾ ਹੈ ਤੇ ਗ੍ਰੰਥੀ ਸਿੰਘਾਂ ਨੇ ਮੈਨੇਜਰ ਸਾਹਿਬ ਨੂੰ ਪੁੱਛਿਆ ਹੋਊਗਾ, ਮੈਨੇਜਰ ਸਾਹਿਬ ਨੇ ਅੱਗੋਂ ਕਿਸੇ ਨੂੰ ਪੁੱਛਿਆ ਹੋਊਗਾ ਤੇ ਉਹਨੇ ਅੱਗੋਂ ਕਿਸੇ ਨੂੰ ਪੁੱਛਿਆ ਹੋਊਗਾ, ਤਾਂ ਕਿਤੋਂ ਨਾ ਕਿਤੋਂ ਤਾਂ ਯੈਸ ਹੋਈ ਹੋਣੀ ਹੈ ਜਿਹੜਾ ਇਹ ਸਰੋਪਾ ਜਿਹੜਾ ਦਿੱਤਾ ਗਿਆ ਜੀ।
ਗਿਆਨੀ ਜੀ, ਅਸੀਂ ਜਿਹੜਾ SGPC ਦਾ ਦਫ਼ਤਰ ਹੈ ਜਾਂ ਉਸ ਜਗ੍ਹਾ ਤੇ ਤਾਂ ਬਹੁਤ ਸਾਰੀਆਂ ਪਰਸਨੈਲਿਟੀਜ਼ ਆਉਂਦੀਆਂ ਨੇ, ਉਹਨਾਂ ਨੂੰ ਸਰੋਪਾ ਦਿੰਦੇ ਦੇਖਿਆ। ਸੋ ਕੀ ਇਤਰਾਜ਼ ਦਰਬਾਰ ਸਾਹਿਬ ਦੇ ਅੰਦਰ ਸਰੋਪਾ ਦੇਣ ਤੇ ਹੈ ਨੰਬਰ 1, ਜਾਂ ਕੀ ਇਤਰਾਜ਼ Rahul Gandhi ਨੂੰ ਸਰੋਪਾ ਦੇਣ ਤੇ ਹੈ?
ਹਾਂਜੀ, ਨਹੀਂ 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 ਨਹੀਂ, ਦੇਖੋ
ਹੂੰ
ਪਰਸਨੈਲਿਟੀਆਂ ਆਉਂਦੀਆਂ ਰਹੇ ਨੇ, ਪੋਲੀਟੀਕਲ ਜਿਹੜੇ ਨੇ ਲੋਕ ਵੀ ਦਰਬਾਰ ਸਾਹਿਬ ਆਉਂਦੇ ਰਹੇ ਨੇ, ਗੁਰਦੁਆਰਾ ਸਾਹਿਬਾਨ ਚ ਆਉਂਦੇ ਨੇ, ਐਵਨ ਇੱਥੋਂ ਤੱਕ ਕਿ ਇੰਗਲੈਂਡ ਦੀ ਜਿਹੜੀ ਹੈ ਮਹਾਰਾਣੀ ਵੀ ਆਈ, ਹੋਰ ਵੀ ਆਈ, ਉਹਦਾ ਵੀ ਸਨਮਾਨ ਹੋਇਆ। ਵਿਦੇਸ਼ਾਂ ਦੇ ਪ੍ਰੈਜ਼ੀਡੈਂਟ ਵੀ ਆਉਂਦੇ ਨੇ, ਜਿਹੜੇ ਪ੍ਰਾਈਮ ਮਿਨਿਸਟਰ ਵੀ ਆਉਂਦੇ ਨੇ, ਉਹਨਾਂ ਦਾ ਵੀ ਸਨਮਾਨ ਹੁੰਦਾ ਹੈਗਾ।
ਹੂੰ ਹੂੰ
ਤੇ ਭਾਰਤ ਦੇ ਬਾਕੀ ਸੂਬਿਆਂ ਦੇ ਮੁੱਖ ਮੰਤਰੀ ਵੀ ਜਦੋਂ ਆਉਂਦੇ ਨੇ, ਖਾਸ ਤੌਰ ਤੇ ਜੇ ਕੋਈ ਗੈਰ ਕਾਂਗਰਸੀ ਹੁੰਦਾ ਤੇ ਉਹਦਾ ਵੀ ਸਨਮਾਨ ਜਿਹੜਾ ਹੈ ਉਹ ਕੀਤਾ ਜਾਂਦਾ। ਜਾਂ ਕਈ ਵਾਰੀ ਜਿਹੜੇ ਮੁੱਖ ਮੰਤਰੀ ਹੁੰਦੇ ਨੇ ਦੂਜੇ ਸੂਬਿਆਂ ਦੇ ਜਾਂ ਸਾਊਥ ਇੰਡੀਆ ਦੇ ਜੋ ਕਾਂਗਰਸੀ ਹੋਣ ਤੇ ਉਹਨਾਂ ਦਾ ਵੀ ਜਿਹੜਾ ਕਰ ਦਿੱਤਾ ਜਾਂਦਾ। ਪਰ ਕਿਉਂਕਿ ਇਸ ਪਰਿਵਾਰ ਦਾ ਨਾਂ 84 ਨਾਲ ਜੁੜਿਆ ਹੋਇਆ ਤੇ ਹਮੇਸ਼ਾ ਹੀ ਜਿਹੜਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਖਾਲਸਾ ਪੰਥ ਜਿਹੜਾ ਹੈ ਇਸ ਪੱਖੋਂ ਜਿਹੜਾ ਹੈ ਉਹ ਅੱਜ ਤੱਕ ਸਾਵਧਾਨ ਹੀ ਰਿਹਾ ਜੀ।
ਹੂੰ ਹੂੰ ਸੋ ਤੁਸੀਂ ਕੋਈ ਮੰਗ ਕਰਦੇ ਹੋ ਇਸ ਚੀਜ਼ ਨੂੰ ਲੈ ਕੇ ਹੁਣ ਕੋਈ ਜਾਂਚ ਦੀ ਜਾਂ ਕਿਸੇ ਤਰ੍ਹਾਂ ਦੀ?
ਨਹੀਂ, ਮੰਗ ਤਾਂ ਕੀ, ਤੁਸੀਂ ਦੇਖੋ ਸ਼ਾਮ ਤੱਕ ਜਾਂ ਕੱਲ੍ਹ ਤੱਕ ਉਹ ਵਿਚਾਰੇ ਜਿਹੜੇ ਗ੍ਰੰਥੀ ਸਿੰਘ ਹੈ ਉਹਨਾਂ ਨੂੰ ਸਸਪੈਂਡ ਕਰ ਦੇਣਗੇ, ਬਾਅਦ ਤੋਂ ਬਾਅਦ ਮੈਨੇਜਰ ਸਾਹਿਬ ਜਿਹੜੇ ਨੇ ਉਹਨਾਂ ਨੂੰ ਸਸਪੈਂਡ ਕਰ ਦੇਣਗੇ। ਪਰ ਮੈਨੂੰ ਪੱਕਾ ਯਕੀਨ ਹੈ ਕਿ ਗ੍ਰੰਥੀ ਸਿੰਘ ਜਾਂ ਮੈਨੇਜਰ ਸਾਹਿਬ ਜਿਹੜੇ ਨੇ ਉਹਨਾਂ ਨੇ ਕਿਸੇ ਨਾ ਕਿਸੇ ਨੂੰ ਅਗਾਂਹ ਪੁੱਛਿਆ ਹੋਣਾ, ਕਿਤੇ ਨਾ ਕਿਤੇ ਕਿਤੋਂ ਨਾ ਕਿਤੋਂ ਇਹਨਾਂ ਨੂੰ ਯੈਸ ਹੋਈ ਹੋਣੀ ਹੈ ਤੇ ਇਹਨਾਂ ਨੇ ਜਿਹੜਾ ਸਰੋਪਾ ਜਿਹੜਾ ਹੈ ਉਹ ਦਿੱਤਾ ਹੈਗਾ ਜੀ।
ਠੀਕ ਹੈ, ਧੰਨਵਾਦ ਗਿਆਨੀ ਜੀ ਸਾਡੇ ਨਾਲ ਗੱਲਬਾਤ ਕਰਨ ਲਈ। ਗਿਆਨੀ ਹਰਪ੍ਰੀਤ ਸਿੰਘ ਸਾਬਕਾ ਜਥੇਦਾਰ ਵੀ ਰਹਿ ਚੁੱਕੇ ਨੇ ਅਕਾਲ ਤਖਤ ਸਾਹਿਬ ਦੇ, ਤਖਤ ਸ੍ਰੀ ਦਮਦਮਾ ਸਾਹਿਬ ਦੇ, ਔਰ ਉਹਨਾਂ ਨੇ ਕਿਹਾ ਕਿ ਮੈਂ ਜਿੰਨਾ ਚਿਰ ਸੇਵਾ ਨਿਭਾਈ ਹੈ ਓਨਾ ਚਿਰ ਕਦੇ ਵੀ ਐਸਾ ਨਹੀਂ ਹੋਇਆ, ਕਿਉਂਕਿ ਦਰਬਾਰ ਸਾਹਿਬ ਸਰੋਪਾ ਨਹੀਂ ਦਿੱਤਾ ਜਾਂਦਾ ਸੀ, ਖਾਸ ਕਰਕੇ ਜਿਹੜੇ ਕਾਂਗਰਸ ਨਾਲ ਸੰਬੰਧਿਤ ਲੋਕ ਨੇ, ਕਿਉਂਕਿ ਕਾਂਗਰਸ ਦਾ ਜਿਹੜਾ ਇਤਿਹਾਸ ਹੈ ਔਰ 1984 ਗੋਲਡਨ ਟੈਂਪਲ ਤੇ ਅਟੈਕ ਦੇ ਨਾਲ ਨਾਮ ਜੁੜਦਾ ਹੈ, ਗਾਂਧੀ ਪਰਿਵਾਰ ਦਾ ਨਾਮ ਜੁੜਦਾ ਹੈ। ਇਸ ਕਰਕੇ Rahul Gandhi ਨੂੰ ਸਰੋਪਾ ਦਿੱਤੇ ਜਾਣ ਤੇ ਖਾਸ ਕਰਕੇ ਦਰਬਾਰ ਹਾਲ ਦੇ ਅੰਦਰ, ਦਰਬਾਰ ਸਾਹਿਬ ਦੇ ਅੰਦਰ, ਤਾਂ ਉਸ ਤੇ ਸਵਾਲ ਚੱਕੇ ਨੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ। ਤੇ ਹੁਣ ਗੱਲ ਕੇਂਦਰ ਸਰਕਾਰ ਦੇ ਇੱਕ ਅਜਿਹੇ ਫੈਸਲੇ ਦੀ ਜਿਸ ਤੇ ਸਿਆਸੀ ਘਮਾਸਾਨ ਹੋ ਗਿਆ। ਮੁੱਖ ਮੰਤਰੀ ਭਗਵੰਤ ਮਾਨ ਨੇ ਕੇਂਦਰ ਤੇ ਸਵਾਲ ਚੱਕੇ। ਸੀਐਮ ਨੇ ਕਿਹਾ ਕਿ ਜੇ ਪਾਕਿਸਤਾਨ ਨਾਲ ਮੈਚ ਖੇਡਿਆ ਜਾ ਸਕਦਾ ਤਾਂ ਫਿਰ ਸ਼ਰਧਾਲੂਆਂ ਨੂੰ ਪਾਕਿਸਤਾਨ ਜਾਣ ਤੋਂ ਕਿਉਂ ਰੋਕਿਆ ਜਾ ਰਿਹਾ ਹੈ? ਉੱਥੇ ਹੀ ਅਕਾਲੀ ਦਲ ਤੇ SGPC ਨੇ ਵੀ ਇਸ ਫੈਸਲੇ ਤੇ ਸਖਤ ਇਤਰਾਜ਼ ਜਤਾਇਆ ਹੈ।
ਕੇਂਦਰ ਸਰਕਾਰ ਨੇ ਸ਼ਰਧਾਲੂਆਂ ਦਾ ਜਥਾ ਪਾਕਿਸਤਾਨ ਜਾਣ ਤੇ ਰੋਕ ਲਗਾ ਦਿੱਤੀ ਹੈ। ਬਕਾਇਦਾ ਪੰਜਾਬ ਦੇ ਮੁੱਖ ਸਕੱਤਰ ਨੂੰ ਚਿੱਠੀ ਲਿਖੀ ਹੈ ਤੇ ਇਸ ਤੇ ਸਿਆਸਤ ਵੀ ਖੂਬ ਭਖਦੀ ਹੋਈ ਨਜ਼ਰ ਆ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਕੇਂਦਰ ਦੇ ਇਸ ਫੈਸਲੇ ਤੇ ਸਖਤ ਇਤਰਾਜ਼ ਜਤਾਇਆ। ਸੀਐਮ ਨੇ ਕਿਹਾ ਕਿ ਪਾਕਿਸਤਾਨ ਦੇ ਨਾਲ ਮੈਚ ਖੇਡਿਆ, ਪਰ ਸ਼ਰਧਾਲੂਆਂ ਨੂੰ ਪਾਕ ਜਾਣ ਤੋਂ ਰੋਕਿਆ ਗਿਆ। ਕ੍ਰਿਕਟ ਇੰਤਜ਼ਾਰ ਕਰ ਸਕਦੀ ਹੈ, ਪਰ ਆਸਥਾ ਤੇ ਗੁਰਪੁਰਬ ਨਹੀਂ। ਤੇ ਇਸ ਮੁੱਦੇ ਤੇ ਸੁਨੀਲ ਜਾਖੜ ਤੇ ਰਵਨੀਤ ਬਿੱਟੂ ਨੂੰ ਵੀ ਸਵਾਲ ਕਰ ਦਿੱਤਾ।
ਸ਼ਰਧਾਲੂਆਂ ਤੋਂ ਕੀ ਕਸੂਰ ਹੋ ਗਿਆ ਜੀ ਕਿ ਮੱਥਾ ਟੇਕਣ ਵਾਸਤੇ ਤੁਸੀਂ ਜਾਣ ਨਹੀਂ ਦੇ ਰਹੇ ਉਹਨਾਂ ਨੂੰ? ਉਹ ਨਹੀਂ ਜਾ ਸਕਦੇ। ਜੇ ਮੈਚ ਖੇਡ ਸਕਦੇ ਹੋ ਫਿਰ ਕਰਤਾਰਪੁਰ ਸਾਹਿਬ ਜਾਂ ਨਨਕਾਣਾ ਸਾਹਿਬ ਮੱਥਾ ਟੇਕਣ ਤੋਂ ਕੀ ਹਰਜ ਹੈ ਜੀ? ਫਿਰ ਮੈਂ ਸਾਰਾ ਕੁਝ ਤੁਹਾਡੀ ਮਰਜ਼ੀ ਨਾਲ ਚੱਲੂਗਾ, ਕਦੇ ਮਰ ਜਾ ਚਿੜੀਏ, ਕਦੇ ਜਿਉਂਦੀ ਹੋ ਜਾ ਚਿੜੀਏ, ਐਂ ਚੱਲੂਗਾ। ਆ ਹੁਣ ਤੱਕ ਭਾਜਪਾ ਵਾਲੇ ਉਲਟੇ ਸਿੱਧੇ ਸਵਾਲ ਜੇ ਪੁੱਛੀ ਜਾਂਦੇ ਰਹਿੰਦੇ ਸੀ, ਆਹ ਕਰੋ ਜਾਂ ਦੱਸੋ ਜੀ। ਹੁਣ ਜਾਖੜ ਸਾਹਿਬ ਹੁਣ ਪੁੱਛੋ, ਸਾਹਿਬ ਜੀ, ਜਾਖੜ ਸਾਹਿਬ, ਸਾਹਿਬ ਜੀ ਸ਼ਾਇਦ ਕਰਨਗੇ ਪ੍ਰੈਸ ਕਾਨਫਰੰਸ ਤੋਂ ਬਾਅਦ। ਸਾਹਿਬ ਜੀ ਹੁਣ ਤਾਂ ਪੁੱਛ ਲਓ, ਬਿੱਟੂ ਜੀ ਤੁਸੀਂ ਪੁੱਛ ਲਓ, ਪ੍ਰਧਾਨ ਮੰਤਰੀ ਨੂੰ ਪੁੱਛੋ ਕਿ ਮੱਥਾ ਟੇਕਣ ਵਾਲੀ ਸੰਗਤ ਕਿਉਂ ਰੋਕੀ ਹੈ ਬਈ? ਕੱਲ ਹਜੇ ਮੈਚ ਲਾਈਵ ਹੋ ਕੇ ਹਟਿਆ ਤੇ ਅਸੀਂ ਆਪਦੇ ਗੁਰੂ ਦੇ ਮੱਥਾ ਨਹੀਂ ਟੇਕ ਸਕਦੇ।
ਉੱਥੇ SGPC ਸਣੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਪੁਨਰ ਸੁਰਜੀਤ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਇਸ ਫੈਸਲੇ ਤੇ ਸਵਾਲ ਚੁੱਕੇ ਨੇ ਤੇ ਕੇਂਦਰ ਦੇ ਇਸ ਫੈਸਲੇ ਨੂੰ ਆਸਥਾ ਤੇ ਚੋਟ ਕਰਾਰ ਦਿੰਦੇ ਹੋਏ ਕਿਹਾ ਕਿ ਸਿੱਖਾਂ ਦੇ ਨਾਲ ਵਿਤਕਰਾ ਹੈ।
ਮੈਂ ਭਾਰਤ ਸਰਕਾਰ ਨੂੰ ਵੀ ਬੇਨਤੀ ਕਰਦਾ, ਸੂਬੇ ਦੀ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਹੁਣ ਜਦੋਂ ਦੋਵਾਂ ਦੇਸ਼ਾਂ ਦੇ ਵਿੱਚ ਖੇਡਾਂ ਦੀ ਸ਼ੁਰੂਆਤ ਹੋ ਗਈ ਹੈ ਤੇ ਜਿਹੜੀ ਧਾਰਮਿਕ ਯਾਤਰਾ ਹੈ, ਇਹਦਾ ਵੀ ਸ਼ੁਰੂ ਹੋਣਾ ਬਹੁਤ ਮਹੱਤਵਪੂਰਨ ਹੈ। ਗੁਰੂ ਨਾਨਕ ਸਾਹਿਬ ਦਾ ਜਿਹੜਾ ਪ੍ਰਕਾਸ਼ ਪੁਰਬ ਹੈ, ਇਹ ਸਾਰੀ ਨਾਨਕ ਨਾਮ ਲੇਵਾ ਵਾਸਤੇ ਬਹੁਤ ਇੰਪੋਰਟੈਂਟ ਹੈ।
ਭਾਰਤ ਤੇ ਪਾਕਿਸਤਾਨ ਦਰਮਿਆਨ ਮੈਚ ਹੋ ਰਿਹਾ ਤੇ ਦੂਜੇ ਪਾਸੇ ਭਾਰਤ ਸਰਕਾਰ ਵੱਲੋਂ ਸਿੱਖਾਂ ਦੇ ਧਾਰਮਿਕ ਅਧਿਕਾਰ ਦੇ ਉੱਤੇ ਵੱਡਾ ਜਿਹੜਾ ਉਹ ਡਾਕਾ ਮਾਰਿਆ ਗਿਆ। 1965 ਔਰ 71 ਦੀਆਂ ਜੰਗਾਂ ਹੋਈਆਂ ਨੇ ਪਾਕਿਸਤਾਨ ਦੇ ਦਰਮਿਆਨ, ਕਾਰਗਿਲ ਦੀ ਜੰਗ ਵੀ ਹੋਈ ਹੈ। ਉਸ ਦੌਰ ਦੇ ਵਿੱਚ ਵੀ ਜਿਹੜੀ ਹੈ ਇਹ ਪਾਬੰਦੀ ਨਹੀਂ ਲਗਾਈ ਗਈ।
ਤੇ ਜੇ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਜਥਾ ਜਾਂਦਾ ਤੇ ਇਹ 'ਚ ਨੁਕਸਾਨ ਵਾਲੀ ਕੋਈ ਗੱਲ ਨਹੀਂ ਆ। ਸੁਰੱਖਿਆ ਦੀ ਜਿਹੜੀ ਗੱਲ ਆ ਉਹ ਉੱਥੋਂ ਦੀ ਸਰਕਾਰ ਨੇ ਵੇਖਣੀ ਹੈ, ਪਾਕਿਸਤਾਨ ਦੀ ਸਰਕਾਰ ਨੇ। ਜੇ ਪਾਕਿਸਤਾਨ ਦੀ ਸਰਕਾਰ ਜਥਾ ਰੋਕਦੀ ਆ ਫਿਰ ਨਹੀਂ ਭੱਜਣਾ ਚਾਹੀਦਾ, ਪਰ ਜੇ ਉਹ ਨਹੀਂ ਰੋਕਦੇ ਇਹਦਾ ਮਤਲਬ ਉਹ ਪ੍ਰਬੰਧ ਕਰ ਸਕਦੇ ਨੇ, ਸੁਰੱਖਿਆ ਕਰ ਸਕਦੇ ਨੇ।
ਜਦਕਿ ਬੀਜੇਪੀ ਦਾ ਕਹਿਣਾ ਹੈ ਕਿ ਸੁਰੱਖਿਆ ਦੇ ਮੱਦੇਨਜ਼ਰ ਜਥੇ ਨੂੰ ਪਾਕਿਸਤਾਨ ਜਾਣ ਤੋਂ ਰੋਕਿਆ ਗਿਆ। ਦੇਸ਼ ਦੇ ਲੋਕਾਂ ਦੀ ਸੁਰੱਖਿਆ ਸਰਕਾਰ ਦੀ ਜ਼ਿੰਮੇਵਾਰੀ ਹੈ।
ਕਿ ਜੇ ਰੋਕਣਾ ਸਭ ਕੁਝ ਰੋਕੋ, ਤੇ ਜੇ ਚਲਾਉਣਾ ਸਭ ਕੁਝ ਚਲਾਓ, ਇਹ ਡਬਲ ਸਟੈਂਡਰਡ ਕਿਉਂ ਨੇ?
ਯਾਰ ਹਰ ਚੀਜ਼ ਨੂੰ ਗੱਲ ਨਾਲ ਜੋੜਨਾ ਇੱਥੇ ਬੜਾ ਵਧੀਆ ਲੱਗਦਾ ਏ।
ਜੀ।
ਬੜਾ ਜਿਹੜਾ ਫਿਲਮਾਂ ਏ, ਬਿਲਕੁਲ ਸਾਡੇ ਕਲਾਕਾਰ ਨੇ, ਸਾਡੇ ਲੋਕਾਂ ਦੇ, ਸਾਡੇ ਡਾਇਰੈਕਟਰਾਂ ਦੇ, ਮੈਨੂੰ ਵੀ ਸਾਰਿਆਂ ਨੇ, ਉਹਨਾਂ ਨੇ ਮੇਰੇ ਨਾਲ ਗੱਲਬਾਤ ਕੀਤੀ, ਉਹ ਲੱਗੇ ਹੋਏ ਆ ਅਸੀਂ, ਕਿਉਂਕਿ ਸੈਂਸਰ ਬੋਰਡ ਦਾ ਕੰਮ ਆ ਉਹ ਸੈਂਸਰ ਬੋਰਡ ਨੂੰ, ਇਹ ਸਰਕਾਰ ਦਾ ਤਾਂ ਵਿੰਗ ਉਹ ਹੈ ਨਹੀਂਗਾ ਸੈਂਸਰ ਬੋਰਡ, ਪਰ ਅਸੀਂ ਉਹਦੇ ਨਾਲ ਇਨਫੋਰਮੇਸ਼ਨ ਬ੍ਰੌਡਕਾਸਟਿੰਗ ਦੇ ਨਾਲ ਇਸ ਗੱਲ ਨਾਲ ਲੱਗੇ ਹੋਏ ਆ ਕਰਨ।
ਜੀ ਜੀ।
ਪਰ ਹਰ ਗੱਲ ਨੂੰ ਜੋੜਿਆ ਨਹੀਂ। ਜੇ ਅਸੀਂ ਕੱਲ੍ਹ ਨੂੰ ਜੱਥਾ ਸਾਡਾ ਜਾਂਦਾ, 400 500 ਬੰਦਾ ਜਾਂਦਾ ਉੱਥੇ, ਇੱਕ ਪਿਕਚਰ ਤਾਂ ਸਿਨੇਮੇ ਤੇ ਦਿਖਾਉਣੀ ਆ, ਮੈਚ ਤੀਜੀ ਜਗ੍ਹਾ ਹੋ ਰਿਹਾ।
ਹੂੰ। ਜੀ।
ਯਾਰ ਹਰ ਗੱਲ ਨੂੰ ਕਿਵੇਂ ਆਪਾਂ ਜੋੜ ਸਕਦੇ ਆ?
ਉੱਥੇ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਵੀ ਇਸ ਫੈਸਲੇ ਤੇ ਸਵਾਲ ਚੁੱਕੇ ਨੇ। ਉਹਨਾਂ ਵੀ ਸਵਾਲ ਕੀਤਾ ਕਿ ਦੋਵੇਂ ਦੇਸ਼ਾਂ ਦੇ ਵਿਚਕਾਰ ਕ੍ਰਿਕਟ ਖੇਡਿਆ ਜਾ ਸਕਦਾ ਹੈ ਤਾਂ ਸਿੱਖ ਸ਼ਰਧਾਲੂਆਂ ਦਾ ਜੱਥਾ ਪਾਕਿਸਤਾਨ ਕਿਉਂ ਨਹੀਂ ਜਾ ਸਕਦਾ? ਜ਼ਿਕਰਯੋਗ ਹੈ ਕਿ ਇਸ ਵਾਰ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਦੇ ਲਈ ਸ਼ਰਧਾਲੂਆਂ ਦਾ ਜੱਥਾ ਪਾਕਿਸਤਾਨ ਨਹੀਂ ਜਾਵੇਗਾ, ਕਿਉਂਕਿ ਕੇਂਦਰ ਸਰਕਾਰ ਨੇ ਇਸ ਤੇ ਰੋਕ ਲਗਾ ਦਿੱਤੀ ਹੈ। ਕੇਂਦਰੀ ਗ੍ਰਹਿ ਮੰਤਰਾਲੇ ਨੇ ਪੰਜਾਬ, ਯੂਪੀ, ਉੱਤਰਾਖੰਡ, ਦਿੱਲੀ ਤੇ ਜੰਮੂ ਕਸ਼ਮੀਰ ਦੇ ਮੁੱਖ ਸਕੱਤਰਾਂ ਨੂੰ ਚਿੱਠੀ ਲਿਖੀ ਹੈ ਤੇ ਇਸ ਵਿੱਚ ਕਿਹਾ ਗਿਆ ਕਿ ਇਸ ਵਾਰ ਸਿੱਖ ਜਥੇ ਪਾਕਿਸਤਾਨ ਨਾ ਭੇਜੇ ਜਾਣ। ਚਿੱਠੀ 'ਚ ਸੁਰੱਖਿਆ ਦੇ ਹਾਲਾਤਾਂ ਦਾ ਹਵਾਲਾ ਦਿੱਤਾ ਹੈ। Bureau report, news 18 Punjab.